ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। AVIANA COLLECTIONS ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਫਿਰ ਤੋਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਸੂਟ। ਤੇ ਚਲੋ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾ ਸੂਟ ਰਹੇਗਾ ਆਪਣਾ ਰਸਟ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਹੈਂਡ ਵਰਕ ਦਾ ਸੂਟ ਰਹੇਗਾ। ਇਹ ਰਹੇਗਾ ਸਾਰਾ ਇਸ ਦੇ ਘੇਰੇ ਦੇ ਉੱਤੇ ਵਰਕ, ਬਹੁਤ ਹੀ ਸੋਹਣਾ ਜਿਹੜਾ ਘੇਰੇ ਦੇ ਉੱਤੇ ਬਾਰਡਰ ਬਣਿਆ ਹੋਇਆ ਹੈ, ਨੀਚੇ ਜਿਹੜੀ ਸਕੈਲਪਿੰਗ ਹੋਈ ਹੋਈ ਹੈ, ਉੱਪਰ ਸਾਰਾ ਹੈਂਡ ਵਰਕ ਦਾ ਕੰਮ ਬਣਿਆ ਹੋਇਆ। ਬਹੁਤ ਹੀ ਸੋਹਣੀ ਜਿਹੜੀ ਡਿਜ਼ਾਈਨਿੰਗ ਹੋਈ ਹੋਈ ਆ, ਸਾਰਾ ਇਹ ਪੈਨਲਸ ਦਾ ਨੈਕ ਲਾਈਨ ਤੱਕ ਡਿਜ਼ਾਈਨ ਰਹੇਗਾ। ਕੱਟਦਾਣਾ, ਸਿੱਪੀ ਤੇ ਮੋਤੀ ਦਾ ਜਿਹੜਾ ਇਹ ਕੰਮ ਰਹੇਗਾ। ਇਸ ਦੀ ਲੈਂਥ ਆ ਜਿਹੜੀ ਤੁਸੀਂ 50 ਤੱਕ ਵੀ ਤੁਸੀਂ ਇਸ ਦੀ ਜਿਹੜੀ ਲੈਂਥ ਆ ਤੁਸੀਂ ਬਣਾ ਸਕਦੇ ਆ ਜੀ। ਤੇ ਇਸ ਦੇ ਨਾਲ ਰਹੇਗੀ ਇਹ ਵਾਲੀ ਰਹੇਗੀ ਇਸ ਦੀ ਬਾਟਮ, ਪਲੇਨ ਇਸ ਦੀ ਬਾਟਮ ਰਹੇਗੀ, ਪਲੇਨ ਹੀ ਇਸ ਦੀ ਬੈਕ ਸਾਈਡ ਰਹੇਗੀ। ਤੇ ਇਹ ਰਹੇਗਾ ਇਸ ਦਾ ਦੁਪੱਟਾ, ਬਹੁਤ ਹੀ ਸੋਹਣਾ ਇਸ ਦਾ 2.5 ਮੀਟਰ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਫੋਰ ਸਾਈਡ ਤੇ ਜਿਹੜੀ ਸਾਰੇ ਸਕੈਲਪਿੰਗ ਹੋਈ ਹੋਈ ਹੈ, ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਦੁਪੱਟਾ ਹੈ। ਸਾਰੇ ਦੁਪੱਟੇ ਦੇ ਵਿੱਚ ਵੀ ਜਿਹੜੀ ਬੂਟੀ ਬਣੀ ਹੋਈ ਹੈ, ਸਾਰਾ ਹੈਂਡ ਵਰਕ ਦਾ ਕੰਮ ਹੈ। ਫੋਰ ਸਾਈਡ ਤੇ ਤੁਸੀਂ ਸਕੈਲਪਿੰਗ ਆ ਜਿਹੜੀ ਇਹਦੀ ਚੈੱਕ ਕਰ ਸਕਦੇ ਹੋ। ਬਹੁਤ ਹੀ ਫਿਨਿਸ਼ਿੰਗ ਦਾ ਜਿਹੜਾ ਇਹ ਕੰਮ ਹੋਇਆ ਹੋਇਆ। ਇਹੋ ਜਿਹੇ ਸੂਟ ਤੁਸੀਂ ਕਿਸੇ ਵੀ ਕਲਰਸ ਦੇ ਵਿੱਚ ਜਿਹੜੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਇਹ ਰਹੇਗਾ ਇਸ ਦਾ ਨੰਬਰ 1 ਨੰਬਰ ਰਹੇਗਾ ਸੂਟ। ਇਸ ਦਾ ਡਿਜ਼ਾਈਨ ਜਿਹੜਾ ਨੰਬਰ ਦੱਸ ਕੇ ਤੁਸੀਂ ਜੇ ਇਹੋ ਜਿਹੀ ਡਿਜ਼ਾਈਨਿੰਗ ਵਾਲਾ ਸੂਟ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਆਪਣਾ ਆਰਡਰ ਜਿਹੜਾ ਪਲੇਸ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰੋ ਤਾਂ ਜੋ ਜਲਦੀ ਤੋਂ ਜਲਦੀ ਜਿਹੜੀਆਂ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ। ਸੈਕਿੰਡ ਇਸ ਦੇ ਵਿੱਚ ਡਿਜ਼ਾਈਨਿੰਗ ਕਲਰ ਹੈ ਜਿਹੜਾ ਸੇਮ ਰਹੇਗਾ। ਸੈਕਿੰਡ ਡਿਜ਼ਾਈਨ ਇਸ ਦਾ ਇਹ ਵਾਲਾ ਰਹੇਗਾ ਰਸਟ ਕਲਰ ਦੇ ਵਿੱਚ। ਇਹ ਵੀ ਸਾਰਾ ਫੁੱਲ ਸ਼ਰਟ ਜਿਹੜੀ ਫਰੰਟ ਉਹ ਸਾਰਾ ਹੈਵੀ ਵਰਕ ਦੇ ਵਿੱਚ ਰਹੇਗਾ। ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੈ, ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਆ, ਨੈਕ ਲਾਈਨ ਤੱਕ ਜਿਹੜੀ ਅਸੀਂ ਸਾਰੇ ਵਰਕ ਰਹੇਗਾ। ਮੋਤੀ ਦਾ, ਕੱਟਦਾਣੇ ਦਾ, ਸਿੱਪੀ ਦਾ ਤੇ ਜਰੀ ਦਾ ਸਾਰਾ ਇਹ ਵਰਕ ਹੋਇਆ ਹੋਇਆ। ਇਸ ਦੀ ਵੀ ਜਿਹੜੀ ਬੈਕ ਸਾਈਡ ਹੈ ਤੇ ਬਾਟਮ ਹੈ ਉਹ ਪਲੇਨ ਰਹੇਗੀ। ਤੇ ਇਹ ਰਹੇਗਾ ਇਸ ਦਾ ਦੁਪੱਟਾ, ਬਹੁਤ ਹੀ ਸੋਹਣਾ ਖੁੱਲ੍ਹਾ ਡੁੱਲਾ ਇਸ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਵੀ ਜਿਹੜਾ ਫੋਰ ਸਾਈਡ ਤੇ ਆ ਵਰਕ ਹੋਇਆ ਹੋਇਆ, ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ, ਸਾਰਾ ਸਿੱਪੀ ਦਾ ਕੰਮ ਹੈ, ਮੋਤੀ ਦਾ ਤੇ ਕੱਟਦਾਣੇ ਦਾ ਕੰਮ ਹੋਇਆ ਹੋਇਆ। ਵਿੱਚ ਵੀ ਜਿਹੜਾ ਸਾਰਾ ਇਹਦੇ ਸਿੱਪੀ ਅਤੇ ਕੱਟਦਾਣੇ ਦਾ ਕੰਮ ਹੋ ਕੇ ਸਾਰਾ ਹੀ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਸਾਰੇ ਦੁਪੱਟੇ ਦੇ ਵਿੱਚ। ਬਹੁਤ ਹੀ ਸੋਹਣੇ ਖੁੱਲ੍ਹੇ ਡੁੱਲੇ ਦੁਪੱਟੇ ਨੇ। ਆਪਣੀ ਜਿਹੜੀ ਡਿਜ਼ਾਈਨਿੰਗ ਹੈ ਤੁਸੀਂ ਜਿਹੜੀ ਵੀ ਡਿਜ਼ਾਈਨ ਦੇ ਵਿੱਚ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਆਪਣਾ ਆਰਡਰ ਜਿਹੜਾ ਤੁਸੀਂ ਪਲੇਸ ਕਰ ਸਕਦੇ ਹੋ। ਇਸ ਦਾ ਨੰਬਰ ਰਹੇਗਾ 2। 2 ਨੰਬਰ ਰਹੇਗਾ ਆਪਣਾ ਸੂਟ। ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਸੂਟ ਆ ਜਿਹੜਾ ਉਹ ਡਿਸਾਈਡ ਕਰ ਸਕਦੇ ਹੋ ਵੀ ਤੁਸੀਂ ਕਿਹੜਾ ਸੂਟ ਬਣਵਾਉਣਾ ਹੈ। ਕਿਸੇ ਵੀ ਕਲਰ ਦੇ ਵਿੱਚ ਆ ਜਿਹੜੇ ਇਹ ਰੈਡੀ ਹੋ ਸਕਦੇ ਨੇ ਜੀ।
ਬਹੁਤ ਹੀ ਸੋਹਣਾ ਫੈਬਰਿਕ ਵੀ ਬਹੁਤ ਹੀ ਸੋਹਣਾ, ਸੌਫਟ ਹੈ, ਕੋਈ ਚੁੱਭਣ ਵਾਲਾ ਨਹੀਂ ਹੈ। ਇੱਕ ਹੋਰ ਤੁਹਾਡੇ ਲਈ ਬਹੁਤ ਹੀ ਸੋਹਣੇ ਜਿਹੜੇ ਦੁਪੱਟੇ ਲੈ ਕੇ ਆਏ ਆ ਤੁਹਾਡੇ ਲਈ। ਅੱਜ ਕੱਲ੍ਹ ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਆ। ਆ ਲਓ ਜੀ, ਇਹ ਰਹੇਗਾ ਆਪਣਾ ਪਹਿਲਾ ਦੁਪੱਟਾ। ਬਹੁਤ ਹੀ ਸੋਹਣਾ, ਬਹੁਤ ਹੀ ਸੋਹਣਾ ਦੁਪੱਟਾ ਹੈ। ਸਾਰੇ ਦੁਪੱਟੇ ਤੇ ਪੇਂਟ ਦਾ ਕੰਮ ਹੋਇਆ ਹੋਇਆ ਹੈ ਤੇ ਉਸ ਦੇ ਉੱਤੇ ਸਾਰਾ ਹੈਂਡ ਵਰਕ ਦਾ ਕੰਮ ਹੈ। ਸਾਰੇ ਸਾਈਡ ਤੇ ਗੋਲਡਨ ਕਲਰ ਦੀ ਸਿੱਪੀ ਲੱਗੀ ਹੋਈ ਹੈ ਤੇ ਵਿੱਚ ਵੀ ਸਾਰਾ ਕੱਟਦਾਣਾ, ਮੋਤੀ ਤੇ ਸਿੱਪੀ ਦਾ ਕੰਮ ਹੋਇਆ ਹੋਇਆ। ਤੁਸੀਂ ਲੁੱਕ ਚੈੱਕ ਕਰ ਸਕਦੇ ਹੋ। ਇਹਨਾਂ ਦੇ ਨਾਲ ਕੋਈ ਕਿਸੇ ਵੀ ਕਲਰ ਦੇ ਵਿੱਚ ਤੁਸੀਂ ਪਲੇਨ ਸੂਟ ਆ ਜਿਹੜਾ ਤੁਸੀਂ ਬਣਵਾ ਸਕਦੇ ਹੋ। ਜਿਸ ਕਲਰ ਦਾ ਵੀ ਤੁਸੀਂ ਸੂਟ ਬਣਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਦਾ ਹੀ ਸੂਟ ਤੁਹਾਨੂੰ ਬਣਵਾ ਕੇ ਦੇਵਾਂਗੇ। ਚਾਹੇ ਤੁਸੀਂ ਔਰਗੈਂਜ਼ਾ, ਕਰੇਪ, ਕਿਸੇ ਵੀ ਉਹਦੇ ਵਿੱਚ ਤੁਸੀਂ ਫੈਬਰਿਕ ਦੇ ਵਿੱਚ ਸੂਟ ਲੈਣਾ ਚਾਹੁੰਦੇ ਹੋ, ਤੁਸੀਂ ਸਾਨੂੰ ਜਿਹੜਾ ਆਪਣਾ ਆਰਡਰ ਆ ਪਲੇਸ ਕਰ ਸਕਦੇ ਹੋ। ਇਸ ਦੁਪੱਟੇ ਨੂੰ ਦਵਾਂਗੇ ਆਪਾਂ 3 ਨੰਬਰ। ਇਹ ਵੀ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸ ਦੇ ਵਿੱਚ। ਸਾਰੇ ਦੁਪੱਟੇ ਬਹੁਤ ਹੀ ਸੋਹਣੇ ਨੇ। ਸਾਰੇ ਦੁਪੱਟਿਆਂ ਦੇ ਫੋਰ ਸਾਈਡ ਆ ਜਿਹੜੀ ਸਕੈਲਪਿੰਗ ਹੋਈ ਹੋਈ ਹੈ ਹੈਂਡ ਵਰਕ ਦੀ, ਵਿੱਚ ਵੀ ਸਾਰਾ ਪ੍ਰਿੰਟ, ਪ੍ਰਿੰਟ ਦੇ ਉੱਤੇ ਜਿਹੜਾ ਇਹ ਹੈਂਡ ਵਰਕ ਹੋਇਆ ਹੋਇਆ। ਬਹੁਤ ਹੀ ਖੁੱਲ੍ਹੇ ਡੁੱਲੇ ਦੁਪੱਟੇ ਨੇ। ਲੈਂਥ ਜਿਹੜੀ ਇਹਨਾਂ ਦੀ 2.5 ਮੀਟਰ ਦੀ ਲੈਂਥ ਰਹੇਗੀ। ਬਹੁਤ ਹੀ ਸੋਹਣੇ ਦੁਪੱਟੇ ਨੇ। ਕਿਸੇ ਵੀ ਕਲਰ ਦੇ ਵਿੱਚ ਤੁਸੀਂ ਜਿਹੜਾ ਇਹਨਾਂ ਦੇ ਵਿੱਚ ਕਲਰ ਤੇ ਸੂਟ ਆ ਜਿਹੜਾ ਆਪਣਾ ਰੈਡੀ ਕਰਵਾ ਸਕਦੇ ਹੋ। ਤੇ ਇਸ ਦਾ ਨੰਬਰ ਰਹੇਗਾ 4। ਜਿਹੜਾ ਦੁਪੱਟੇ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਬੁਕਿੰਗ ਆ ਤੁਸੀਂ ਕਰਵਾ ਸਕਦੇ ਹੋ। ਆ ਲਓ ਜੀ, ਇੱਕ ਕਲਰ ਇਸ ਦੇ ਵਿੱਚ ਇਹ ਵਾਲਾ ਰਹੇਗਾ। ਬਹੁਤ ਹੀ ਸੋਹਣਾ ਦੁਪੱਟਾ ਹੈ ਵੀ। ਇਹਦੇ ਵੀ ਫੋਰ ਸਾਈਡ ਤੇ ਗੋਲਡਨ ਕਲਰ ਦੀ ਸਕੈਲਪਿੰਗ ਹੋਈ ਹੋਈ ਹੈ, ਸਾਰਾ ਪ੍ਰਿੰਟ ਹੋਇਆ ਹੋਇਆ ਹੈ ਤੇ ਵਿੱਚ ਜਿਹੜਾ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਸਾਰੇ ਦੁਪੱਟੇ ਦੇ ਵਿੱਚ। ਬਹੁਤ ਹੀ ਫਿਨਿਸ਼ਿੰਗ ਵਾਲਾ ਕੰਮ ਹੈ ਤੇ ਵੈਸੇ ਵੀ ਸੌਫਟ ਵਾਲਾ ਔਰਗੈਂਜ਼ਾ ਹੈ, ਕੋਈ ਹਾਰਡ ਨਹੀਂ ਹੈਗਾ, ਬਿਲਕੁਲ ਹੀ ਸੌਫਟ ਨੇ ਦੁਪੱਟੇ, ਜਿਨ੍ਹਾਂ ਨੂੰ ਤੁਸੀਂ ਈਜ਼ੀਲੀ ਹੈ ਜਿਹੜਾ ਕੈਰੀ ਕਰ ਸਕਦੇ ਹੋ। ਇਸ ਦਾ ਨੰਬਰ ਰਹੇਗਾ 5। ਇਹ ਰਹੇਗਾ ਪੀਚ ਕਲਰ ਦੇ ਵਿੱਚ, ਬਹੁਤ ਹੀ ਸੋਹਣਾ ਦੁਪੱਟਾ ਹੈ। ਇਹ ਵੀ ਸਾਰਾ ਹੈਂਡ ਵਰਕ ਦੇ ਵਿੱਚ ਗੋਲਡਨ ਕਲਰ ਦੇ ਨਾਲ ਹੈਂਡ ਵਰਕ ਹੋਇਆ ਹੈ, ਵਾਈਟ ਕਲਰ ਦੇ ਮੋਤੀ ਦਾ ਕੰਮ ਹੈ, ਸਾਰਾ ਸਿੱਪੀ ਦਾ ਕੰਮ ਹੈ। ਬਹੁਤ ਹੀ ਸੋਹਣੇ ਹੈਵੀ ਦੁਪੱਟੇ ਨੇ, ਤੁਸੀਂ ਕਿਸੇ ਵੀ ਫੰਕਸ਼ਨ ਤੇ ਇਹਨਾਂ ਨੂੰ ਈਜ਼ੀਲੀ ਕੈਰੀ ਕਰ ਸਕਦੇ ਹੋ। ਤੇ ਇਸ ਦਾ ਨੰਬਰ ਰਹੇਗਾ 6। ਜਿਸ ਤਰ੍ਹਾਂ ਗਲਾਸ ਔਰਗੈਂਜ਼ਾ ਦਾ ਫੈਬਰਿਕ ਹੈ ਜਿਹੜਾ, ਉਹ ਵੀ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਸਾਨੂੰ ਦੱਸ ਸਕਦੇ ਹੋ ਵੀ ਤੁਸੀਂ ਕਿਹੜਾ ਕਲਰ ਲੈਣਾ ਚਾਹੁੰਦੇ ਹੋ, ਜੇ ਤੁਹਾਨੂੰ ਡਾਈ ਕਰਵਾ ਕੇ ਤੁਹਾਨੂੰ ਪ੍ਰੋਵਾਈਡ ਕਰਵਾਵਾਂਗੇ।
ਤੇ ਹੋਰ ਲੈ ਕੇ ਆਉਂਦੇ ਆਪਾਂ ਤੁਹਾਡੇ ਲਈ ਸੂਟ। ਇਹ ਸੀ ਅੱਜ ਵਾਲੇ ਦੁਪੱਟੇ ਆਪਣੇ, ਬਹੁਤ ਹੀ ਸੋਹਣੇ ਫੈਂਸੀ ਦੁਪੱਟੇ ਨੇ। ਜਿਹੜੀਆਂ ਵੀ ਭੈਣਾਂ ਲੈਣਾ ਚਾਹੁੰਦੀਆਂ ਨੇ, ਆਪਣੇ ਜਿਹੜੇ ਆਰਡਰ ਆ ਜਲਦੀ ਤੋਂ ਜਲਦੀ ਜਿਹੜੇ ਪਲੇਸ ਕਰ ਸਕਦੀਆਂ ਨੇ। ਤੇ ਨੈਕਸਟ ਰਹੇਗਾ ਆਪਣਾ ਸੂਟ, ਬਹੁਤ ਹੀ ਸੋਹਣਾ ਸੂਟ ਰਹੇਗਾ ਇਹ ਵੀ, ਅਨੀਅਨ ਪਿੰਕ ਕਲਰ, ਬਹੁਤ ਹੀ ਸੋਹਣਾ ਪ੍ਰਿੰਟਿੰਗ ਹੋਈ ਹੋਈ ਆ, ਸਾਰਾ ਘੇਰੇ ਦੇ ਉੱਤੇ ਵਰਕ ਹੋਇਆ ਹੋਇਆ। ਤੇ ਸਾਰੇ ਇਹਦੀ ਇਹ ਰਹੇਗੀ ਸ਼ਰਟ, ਪ੍ਰਿੰਟਡ ਸ਼ਰਟ ਹੈ। ਇਹ ਰਹੇਗਾ ਇਸ ਦੀ ਬਾਜੂ ਤੇ ਡਿਜ਼ਾਈਨਿੰਗ ਹੋਈ ਹੋਈ ਆ। ਤੇ ਇਹ ਰਹੇਗੀ ਇਸ ਦੀ ਬਾਟਮ, ਸਿਲਕ ਦੀ ਇਸ ਦੀ ਬਾਟਮ ਰਹੇਗੀ 3 ਮੀਟਰ ਦੀ, 2.5 ਮੀਟਰ ਦੀ ਰਹੇਗੀ ਸ਼ਰਟ। ਤੇ ਇਸ ਦਾ ਦੁਪੱਟਾ ਰਹੇਗਾ ਚਨੌਨ ਦਾ ਦੁਪੱਟਾ ਰਹੇਗਾ ਇਸ ਦਾ, ਬਹੁਤ ਹੀ ਸੋਹਣਾ 2.5 ਮੀਟਰ ਦਾ ਦੁਪੱਟਾ ਰਹੇਗਾ ਚਨੌਨ ਦਾ। ਤੇ ਫੋਰ ਸਾਈਡ ਤੇ ਜਿਹੜਾ ਲੈਸਿਸ ਦਾ ਕੰਮ ਹੋਇਆ ਹੋਇਆ ਸਾਰੇ ਦੁਪੱਟੇ ਤੇ, ਸਾਰੇ ਤੇ ਪ੍ਰਿੰਟਿੰਗ ਹੈ ਤੇ ਲੈਸਿਸ ਦਾ ਕੰਮ ਹੋਇਆ ਹੋਇਆ। ਤੇ ਇਸ ਦਾ ਨੰਬਰ ਰਹੇਗਾ 7। ਤੇ ਆਪਣੇ ਸੂਟ ਦੀ ਬੁਕਿੰਗ ਕਰਾਉਣ ਦੇ ਲਈ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਤੁਸੀਂ ਆਪਣੀ ਜਿਹੜੀ ਸੂਟ ਦੀ ਬੁਕਿੰਗ ਆ ਕਰਵਾ ਸਕਦੇ ਹੋ। ਨੰਬਰ ਤੁਹਾਨੂੰ ਸਕਰੀਨ ਤੇ ਸ਼ੋਅ ਹੋ ਰਿਹਾ, ਉਸ ਤੇ ਤੁਸੀਂ ਆਪਣਾ ਜਿਹੜਾ ਆਰਡਰ ਆ ਪਲੇਸ ਕਰ ਸਕਦੇ ਹੋ। ਨੈਕਸਟ ਸੂਟ ਰਹੇਗਾ, ਇਹ ਵੀ ਸ਼ਿਮਰ ਤੇ ਰਹੇਗਾ। ਇਹੋ ਜਿਹੇ ਸੂਟਸ ਦੀ ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਹੈ ਅੱਜ ਕੱਲ੍ਹ, ਕਿਉਂਕਿ ਕਈ ਸਿਸਟਰਸ ਜ਼ਿਆਦਾ ਹੈਵੀ ਵਰਕ ਵਾਲੇ ਸੂਟ ਨਹੀਂ ਪਾਉਂਦੇ, ਉਹਨਾਂ ਲਈ ਬਹੁਤ ਹੀ ਸੋਹਣੇ ਸੋਬਰ ਜਿਹੇ ਸੂਟ ਨੇ। ਇਹ ਰਹੇਗੀ 2.5 ਮੀਟਰ ਦੀ ਇਸਦੀ ਸ਼ਰਟ ਰਹੇਗੀ ਤੇ ਘੇਰੇ ਦੇ ਉੱਤੇ ਵੀ ਇਹਦੇ ਸਾਰੇ ਹੈਂਡ ਵਰਕ ਦਾ ਕੰਮ ਹੋਇਆ ਹੋਇਆ ਹਲਕਾ ਹਲਕਾ, ਕੋਈ ਚੁੱਭਣ ਵਾਲਾ ਵਰਕ ਨਹੀਂ ਹੈਗਾ, ਬਹੁਤ ਹੀ ਸੋਫਟ ਜਿਹਾ ਫੈਬਰਿਕ ਹੈ। ਤੇ ਇਹ ਰਹੇਗੀ ਇਸਦੀ ਬਾਟਮ, 2.5 ਮੀਟਰ ਦੀ ਸ਼ਰਟ ਰਹੇਗੀ, 3 ਮੀਟਰ ਦੀ ਇਸਦੀ ਰਹੇਗੀ ਬਾਟਮ। ਲਾਈਟ ਤੇ ਡਾਰਕ ਦਾ ਕੰਟਰਾਸਟ ਹੈ, ਬਹੁਤ ਹੀ ਸੋਹਣਾ। ਤੇ ਇਹ ਰਹੇਗਾ ਇਸ ਦਾ ਚਨੌਨ ਦਾ ਦੁਪੱਟਾ, 2.5 ਮੀਟਰ ਦਾ ਹੀ ਇਸ ਦਾ ਚਨੌਨ ਦਾ ਦੁਪੱਟਾ ਰਹੇਗਾ। ਦੁਪੱਟੇ ਦੇ ਜਿਹੜਾ ਫੋਰ ਸਾਈਡ ਆ ਲੈਸਿਸ ਦਾ ਕੰਮ ਹੋਇਆ ਹੋਇਆ ਸਾਰੇ, ਬਹੁਤ ਹੀ ਸੋਹਣਾ ਸੂਟ ਹੈ ਵੀ। ਤੇ ਇਸ ਦਾ ਨੰਬਰ ਰਹੇਗਾ 8। ਸੂਟ ਦਾ ਜਿਹੜਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ ਜੀ। ਨੈਕਸਟ ਸੂਟ ਰਹਿਣਗੇ ਪਸ਼ਮੀਨਾ ਤੇ, ਕਿਉਂਕਿ ਸਰਦੀ ਸਟਾਰਟ ਹੋ ਗਈ ਹੈ, ਭੈਣਾਂ ਦੀ ਡਿਮਾਂਡ ਹੈ ਜਿਹੜੀ ਹੁਣ ਥੋੜ੍ਹੇ ਜਿਹੇ ਗਰਮ ਸੂਟਾਂ ਵੱਲ ਨੂੰ ਹੋ ਗਈ ਹੈ, ਗਰਮ ਸੂਟ ਮੰਗਦੇ ਨੇ, ਇਸ ਕਰਕੇ ਅਸੀਂ ਨਾਲ ਦੀ ਨਾਲ ਥੋੜ੍ਹੇ ਥੋੜ੍ਹੇ ਪੀਸ ਹੈ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ। ਸੋ ਜਿਹੜੀਆਂ ਵੀ ਸਿਸਟਰਸ ਲੈਣਾ ਚਾਹੁੰਦੀਆਂ ਨੇ, ਉਹ ਆਪਣੇ ਜਿਹੜੇ ਸੂਟ ਨੇ ਉਹਨਾਂ ਦੇ ਆਰਡਰ ਪਲੇਸ ਕਰ ਸਕਦੇ ਆ। ਬਹੁਤ ਹੀ ਸੋਹਣਾ ਫੈਬਰਿਕ ਹੈ ਪਸ਼ਮੀਨਾ ਤੇ, ਆਲ ਓਵਰ ਹੈ ਜਿਹੜਾ ਇਹ ਆਪਣਾ ਸੂਟ ਰਹੇਗਾ ਪ੍ਰਿੰਟਡ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੋਈ ਹੋਈ ਆ। ਸਰਦੀਆਂ ਦੇ ਵਿੱਚ ਇਹੋ ਜਿਹੇ ਕਲਰ ਬਹੁਤ ਹੀ ਸੋਹਣੇ ਲੱਗਦੇ ਨੇ। ਤੇ ਇਹ ਰਹੇਗਾ ਇਸ ਦਾ ਮਸਲੀਨ ਦਾ ਦੁਪੱਟਾ, ਕਿਉਂਕਿ ਹਜੇ ਸ਼ਾਲ ਵਗੈਰਾ ਜਿਹੜੇ ਆਪਾਂ ਹਜੇ ਕੈਰੀ ਨਹੀਂ ਕਰ ਸਕਦੇ, ਕਿਉਂਕਿ ਦਿਨ ਦੇ ਵਿੱਚ ਮੌਸਮ ਹੈ ਜਿਹੜਾ ਥੋੜ੍ਹਾ ਚੇਂਜ ਹੋ ਜਾਂਦਾ, ਸਵੇਰੇ ਸ਼ਾਮ ਹੀ ਥੋੜ੍ਹੀ ਠੰਡ ਹੁੰਦੀ ਆ। ਇਹ ਲਓ ਜੀ, ਇਹ ਰਹੇਗਾ ਇਸ ਦਾ ਮਸਲੀਨ ਦਾ ਦੁਪੱਟਾ, ਬਹੁਤ ਹੀ ਸੋਹਣਾ ਪ੍ਰਿੰਟ ਦੁਪੱਟਾ ਰਹੇਗਾ ਮਸਲੀਨ ਦਾ, 2.5 ਮੀਟਰ ਦਾ ਦੁਪੱਟਾ ਰਹੇਗਾ ਖੁੱਲ੍ਹਾ ਡੁੱਲਾ। ਤੇ ਇਸ ਦਾ ਨੰਬਰ ਰਹੇਗਾ 9, 9 ਨੰਬਰ ਆਪਣਾ ਇਹ ਸੂਟ ਰਹੇਗਾ। ਸੂਟ ਦਾ ਆਪਣੇ ਨੰਬਰ ਦੱਸ ਕੇ ਜਾਂ ਫਿਰ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਤੁਸੀਂ ਪਲੇਸ ਕਰ ਸਕਦੇ ਹੋ। ਇੱਕ ਇਸ ਦੇ ਵਿੱਚ ਰਹੇਗਾ ਬਹੁਤ ਹੀ ਪਿਆਰਾ ਜਿਹਾ ਕਲਰ ਹੋਰ ਬਲੂ ਕਲਰ ਦੇ ਵਿੱਚ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ। ਬਹੁਤ ਹੀ ਸੋਹਣੇ ਫਲਾਵਰਸ ਬਣੇ ਹੋਏ ਨੇ ਸਾਰੇ ਸੂਟ ਦੇ ਵਿੱਚ। ਆਲ ਓਵਰ ਸੂਟ ਰਹੇਗਾ ਜੀ। ਤੇ ਇਹ ਰਹੇਗਾ ਇਸ ਦਾ ਦੁਪੱਟਾ, ਮਸਲੀਨ ਦਾ ਇਸ ਦਾ ਦੁਪੱਟਾ ਰਹੇਗਾ 2.5 ਮੀਟਰ ਦਾ। ਤੇ ਸੂਟ ਦਾ ਨੰਬਰ ਰਹੇਗਾ 10, 10 ਨੰਬਰ ਸੂਟ ਹੈ ਜਿਹੜਾ ਰਹੇਗਾ। ਸੂਟ ਦਾ ਨੰਬਰ ਦੱਸ ਕੇ ਤੁਸੀਂ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੇ ਹੋ। ਇਹ ਰਹੇਗਾ ਬਹੁਤ ਹੀ ਸੋਹਣਾ ਲਾਈਟ ਜਿਹੇ ਸ਼ੇਡ ਦੇ ਵਿੱਚ। ਇਸ ਦੀ ਪ੍ਰਿੰਟਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣੀ ਪ੍ਰਿੰਟਿੰਗ ਹੈ ਲਾਈਟ ਜਿਹੇ ਸ਼ੇਡ ਦੇ ਵਿੱਚ। ਤੇ ਇਹ ਰਹੇਗਾ ਇਸ ਦਾ ਦੁਪੱਟਾ। ਇਸ ਦਾ 2.5 ਮੀਟਰ ਦਾ ਰਹੇਗਾ ਦੁਪੱਟਾ। ਸਾਰੇ ਦੁਪੱਟੇ ਦੀ ਪ੍ਰਿੰਟਿੰਗ ਵੀ ਬਹੁਤ ਹੀ ਸੋਹਣੀ ਹੈ। ਲਾਈਟ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਜਿਹਾ ਸੂਟ ਹੈ। ਸੋ ਜਿਹੜੀਆਂ ਵੀ ਭੈਣਾਂ ਲੈਣਾ ਚਾਹੁੰਦੀਆਂ ਨੇ, ਉਹ ਆਪਣੀ ਜਿਹੜੀ ਬੁਕਿੰਗ ਆ ਕਰਵਾ ਸਕਦੀਆਂ ਨੇ। 11 ਨੰਬਰ ਆਪਣਾ ਇਹ ਸੂਟ ਰਹੇਗਾ। ਇਹ ਸੀ ਸਾਡੀ ਵੀਡੀਓ ਦਾ ਅੱਜ ਦਾ ਸਾਰੇ ਸੂਟ। ਸੋ ਤੁਸੀਂ ਦੇਖੇ ਹੋਣਗੇ, ਐਂਡ ਤੱਕ ਜਿਹੜੀ ਵੀਡੀਓ ਜ਼ਰੂਰ ਦੇਖਿਆ ਕਰੋ, ਤਾਂ ਜੋ ਸਾਰੇ ਜਿਹੜੇ ਸੂਟ ਆ ਤੁਹਾਨੂੰ ਉਹਨਾਂ ਦੇ ਬਾਰੇ 'ਚ ਤੁਹਾਨੂੰ ਸਾਰਾ ਕੁਛ ਪਤਾ ਲੱਗ ਸਕੇ। ਜਿਹੜੀਆਂ ਵੀ ਭੈਣਾਂ ਕੋਈ ਕੁਐਰੀ ਕਰਨਾ ਚਾਹੁੰਦੀਆਂ ਨੇ, ਸਾਡਾ ਨੰਬਰ ਹੈ ਜਿਹੜਾ ਉਹ ਸਕਰੀਨ ਦੇ ਉੱਤੇ ਚੱਲ ਰਿਹਾ, ਉਸ ਦੇ ਉੱਤੇ ਤੁਸੀਂ ਕਰ ਸਕਦੇ ਹੋ ਤੇ ਆਪਣਾ ਸੂਟ ਬਾਏ ਕਰਨ ਦੇ ਲਈ ਆਪਣਾ ਜਿਹੜਾ ਆਰਡਰ ਆ ਉਸ ਨੰਬਰ 'ਤੇ ਪਲੇਸ ਕਰ ਸਕਦੇ ਹੋ। ਜਿਨ੍ਹਾਂ ਨੇ ਸਾਡੇ ਹਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਦੱਸਿਆ ਕਰੋ ਕਿ ਤੁਹਾਨੂੰ ਹੋਰ ਕਿਹੋ ਜਿਹੀ ਵੈਰਾਈਟੀ ਚਾਹੀਦੀ ਹੈ। ਸੋ ਜੀ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।